ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ ਅਸੀਂ ਇਸ ਵੇਲੇ ਮੌਜੂਦ ਆ ਹਨੂਮਾਨ ਗੜੀ ਮੰਦਿਰ ਅਯੋਧਿਆ ਦੇ ਵਿੱਚ ਅਯੋਧਿਆ ਦੇ ਵਿੱਚ ਅੱਜ ਜੋ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਤੁਹਾਨੂੰ ਵੀ ਪੰਜਾਬੀ ਹੋਣ ਤੇ ਮਾਣ ਹੋਵੇਗਾ ਤੁਸੀਂ ਮੇਰੇ ਪਿੱਛੇ ਇੱਕ ਬੋਰਡ ਲੱਗਾ ਵੇਖ ਸਕਦੇ ਹੋ ਇਹ ਨਗਰ ਕਾਇ ਅਯੋਧਿਆ ਦੇ ਵੱਲੋਂ ਲਗਾਇਆ ਗਿਆ ਬੋਰਡ ਹੈ ਇਸ ਬੋਰਡ ਦੇ ਉੱਤੇ ਜਿੱਥੇ ਪਹਿਲੇ ਨੰਬਰ ਦੇ ਉੱਤੇ ਕੰਨੜ ਭਾਸ਼ਾ ਪਰ ਪੰਜਾਬੀ ਨੂੰ ਇੱਥੇ ਦੂਜਾ ਦਰਜਾ ਦਿੱਤਾ ਗਿਆ ਹੈ ਜੀ ਆ ਪੰਜਾਬੀ ਭਾਸ਼ਾ ਨੂੰ ਦੂਜੇ ਨੰਬਰ ਦੇ ਉੱਤੇ ਦਰਜਾ ਦੇ ਕੇ ਇਸ ਨੂੰ ਸੂਚਨਾ ਮਾਰਗਪੱਥ ਜੋ ਇੱਥੇ ਵਰਤਿਆ ਜਾਂਦਾ ਹੈ ਜਿਸ ਦੇ ਵਿੱਚ ਸਾਫ਼ ਲਿਖਿਆ ਹੈ ਹਨੂਮਾਨ ਗੜੀ ਮੰਦਰ ਜਦਕਿ ਹਿੰਦੀ ਜੋ ਇੱਥੋਂ ਦੀ ਮੁੱਖ ਭਾਸ਼ਾ ਕਹੀ ਜਾਂਦੀ ਹੈ ਆਵਦੀ ਭਾਸ਼ਾ ਹੈ ਫਿਲਹਾਲ ਅਯੁੱਧਿਆ ਦੇ ਵਿੱਚ ਅਸੀਂ ਮੌਜੂਦ ਹੈ ਤੇ ਹਿੰਦੀ ਨੂੰ ਪ੍ਰਾਥਮਿਕਤਾ ਦਿੱਤੀ ਜਾਂਦੀ ਹੈ ਪਹਿਲ ਦਿੱਤੀ ਜਾਂਦੀ ਹੈ ਪਰ ਪੰਜਾਬੀ ਇੱਥੇ ਦੂਜੇ ਨੰਬਰ ਤੇ ਹੈ ਤੇ ਹਿੰਦੀ ਨੂੰ ਤੀਜੇ ਨੰਬਰ ਤੇ ਰੱਖਿਆ ਗਿਆ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਇੱਥੇ ਸੂਚਨਾ ਬੋਰਡ ਲਗਾਏ ਗਏ ਨੇ ਪਰ ਇੱਥੇ ਜੋ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਦੂਜੇ ਨੰਬਰ ਤੇ ਭਾਸ਼ਾ ਰੱਖੀ ਗਈ ਹੈ ਤਾਂ ਜੋ ਬਾਹਰ ਵੱਖ-ਵੱਖ ਸੂਬਿਆਂ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣੀ ਭਾਸ਼ਾ ਨੂੰ ਲੈ ਕੇ ਕੋਈ ਦਿੱਕਤ ਨਾ ਹੋਵੇ ਇਸ ਲਈ ਬੋਰਡ ਲਗਾਏ ਗਏ ਸਨ ਲਗ ਲਗ ਭਾਸ਼ਾਵਾਂ ਮਦ ਦਿੱਤੀ ਅਗੇ ਨੇ ਕਈ ਭਾਸ਼ਾਵਾਂ ਵਿੱਚ ਇੱਥੇ ਬੋਰਡ ਲੱਗੇ ਨਜ਼ਰ ਆ ਰਹੇ ਨੇ ਪਰ ਪੰਜਾਬੀ ਨੂੰ ਇੱਥੇ ਦੂਜੇ ਦਰਜੇ ਤੇ ਰੱਖਿਆ ਗਿਆ ਦੂਜੀ ਭਾਸ਼ਾ ਦਾ ਦਰਜਾ ਇੱਥੇ ਦਿੱਤਾ ਗਿਆ ਦੇਖਿਆ ਜਾ ਸਕਦਾ ਹੈ ਪੰਜਾਬੀ ਕਿ ਜਿੱਥੇ ਜਾਂਦੇ ਨੇ ਕਹਿੰਦੇ ਨੇ ਇੱਕ ਵੱਖਰੀ ਪਛਾਣ ਬਣਾ ਲੈਂਦੇ ਨੇ ਦੇਸ਼ੋ ਵੀ ਜਾਂ ਫਿਰ ਵਿਦੇਸ਼ ਵਿਦੇਸ਼ਾਂ ਦੇ ਵਿੱਚ ਵੀ ਕੈਨੇਡਾ ਦੀ ਜਮ ਕਲ ਕਰ ਤਾਂ ਉੱਥੇ ਵੀ ਪੰਜਾਬੀ ਨੂੰ ਵਿਸ਼ੇਸ਼ ਦਰਜਾ ਮਿਲਿਆ ਹੋਇਆ ਹੈ ਵਿਸ਼ੇਸ਼ ਦਰਜਾ ਮਿਲਿਆ ਪਰ ਇਸੇ ਵਿਸ਼ੇਸ਼ ਦਰਜੇ ਵਿਚਾਲੇ ਹੁਣ ਅਯੋਧਿਆ ਰਾਮ ਜਨਮ ਭੂਮੀ ਦੇ ਉੱਤੇ ਪੰਜਾਬੀ ਨੂੰ ਦੂਜੇ ਦਰਜੇ ਦੇ ਉੱਤੇ ਰੱਖਿਆ ਗਿਆ ਦੂਜੀ ਭਾਸ਼ਾ ਦੇ ਤਿੱ ਦਰਜਾ ਦਿੱਤਾ ਗਿਆ ਜਿਸ ਦੀ ਤਸਵੀਰ ਅੱਜ ਤੁਹਾਨੂੰ ਸਾਂਝੀ ਕਰ ਰਿਹਾ ਫਿਲਹਾਲ ਇਸ ਤਸਵੀਰਾਂ ਦੱਸ ਦਈਏ ਕਿ ਤੁਹਾਨੂੰ ਅਯੋਧਿਆ ਦੀ ਹਰ ਨਿੱਕੀ ਨਿੱਕੀ ਜਾਣਕਾਰੀ ਹਰ ਗਲੀ ਮੱਲੇ ਵਿੱਚ ਸਥਿਤ ਮੰਦਿਰ ਦੀ ਜਾਣਕਾਰੀ ਜੋ ਸਿੱਧੇ ਤੌਰ ਤੇ ਭਗਵਾਨ ਰਾਮ ਦੇ ਨਾਲ ਜੁੜਿਆ ਹੋਇਆ ਮੰਦਿਰ ਹੈ ਉਸ ਦੀ ਜਾਣਕਾਰੀ ਤੌਰ ਤੱਕ ਪਹੁੰਚਾਉਂਦੇ ਰਵਾਂਗੇ ਇਸ ਦੇ ਲਈ ਵੇਖਦੇ ਰਹੋ ਜਗਬਾਣੀ ਟੀਵੀ ਤੇ ਉਸ ਦਾ ਤੱਕ ਮੈਨੂੰ ਦਿਓ ਇਜਾਜ਼ਤ ਫਿਲਹਾਲ ਸਭ ਤੋਂ ਵੱਡੀ ਅਪਡੇਟਸ ਲੈ ਕੇ ਸਭ ਕੈਮਰਾਮੈਨ ਮਨੂ ਦੇ ਨਾਲ ਮੈਂ ਦਿਲਸ਼ੇਪ ਤੁਸੀਂ ਵੇਖ ਰਹੇ ਹੋ ਜਗਬਾਣੀ ਟੀਵੀ ਤੇ ਅਸੀਂ ਇਸ ਵੇਲੇ ਮੌਜੂਦ ਆ ਹਨੂਮਾਨ ਗੜੀ ਮੰਦਿਰ ਅਯੁੱਧਿਆ ਦੇ ਵਿੱਚ ਅਯੁੱਧਿਆ ਦੇ ਵਿੱਚ ਅੱਜ ਜੋ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਤੁਹਾਨੂੰ ਵੀ ਪੰਜਾਬੀ ਹੋਣ ਤੇ ਮਾਣ ਹੋਵੇਗਾ ਤੁਸੀਂ ਮੇਰੇ ਪਿੱਛੇ ਇੱਕ ਬੋਰਡ ਲੱਗਾ ਵੇਖ ਸਕਦੇ ਹੋ ਇਹ ਨਗਰ ਨਿਗਮ ਅਯੁੱਧਿਆ ਦੇ ਵੱਲੋਂ ਲਗਾਇਆ ਗਿਆ ਬੋਰਡ ਹੈ ਇਸ ਬੋਰਡ ਦੇ ਉੱਤੇ ਜਿੱਥੇ ਪਹਿਲੇ ਨੰਬਰ ਦੇ ਉੱਤੇ ਕੰਨੜ ਭਾਸ਼ਾ ਪਰ ਪੰਜਾਬੀ ਨੂੰ ਇੱਥੇ ਦੂਜਾ ਦਰਜਾ ਦਿੱਤਾ ਗਿਆ ਹੈ ਜੀ ਆ ਪੰਜਾਬੀ ਭਾਸ਼ਾ ਨੂੰ ਦੂਜੇ ਨੰਬਰ ਦੇ ਉੱਤੇ ਦਰਜਾ ਦੇ ਕੇ ਇਸ ਨੂੰ ਸੂਚਨਾ ਮਾਰਗ ਵਿੱਚ ਜੋ ਇੱਥੇ ਵਰਤਿਆ ਜਾਂਦਾ ਹੈ ਜਿਸ ਦੇ ਵਿੱਚ ਸਾਫ਼ ਲਿਖਿਆ ਹੈ ਹਨੂਮਾਨ ਗੜੀ ਮੰਦਰ ਜਦਕਿ ਹਿੰਦੀ ਜੋ ਇੱਥੋਂ ਦੀ ਮੁੱਖ ਭਾਸ਼ਾ ਕਹੀ ਜਾਂਦੀ ਹੈ ਆਵਦੀ ਭਾਸ਼ਾ ਹੈ ਫਿਲਹਾਲ ਅਯੁੱਧਿਆ ਦੇ ਵਿੱਚ ਅਸੀਂ ਮੌਜੂਦ ਹੈ ਤੇ ਹਿੰਦੀ ਨੂੰ ਪ੍ਰਾਤਮਿਕਤਾ ਦਿੱਤੀ ਜਾਂਦੀ ਹੈ ਪਹਿਲ ਦਿੱਤੀ ਜਾਂਦੀ ਹੈ ਪਰ ਪੰਜਾਬੀ ਇੱਥੇ ਦੂਜੇ ਨੰਬਰ ਤੇ ਹੈ ਤੇ ਹਿੰਦੀ ਨੂੰ ਤੀਜੇ ਨੰਬਰ ਤੇ ਰੱਖਿਆ ਗਿਆ ਹੈ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਇੱਥੇ ਸੂਚਨਾ ਬੋਰਡ ਲਗਾਏ ਗਏ ਨੇ ਪਰ ਇੱਥੇ ਜੋ ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਦੂਜੇ ਨੰਬਰ ਤੇ ਭਾਸ਼ਾ ਰੱਖੀ ਗਈ ਹੈ ਤਾਂ ਜੋ ਬਾਹਰ ਵੱਖ-ਵੱਖ ਸੂਬਿਆਂ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਆਪਣੀ ਭਾਸ਼ਾ ਨੂੰ ਲੈ ਕੇ ਕੋਈ ਦਿੱਕਤ ਨਾ ਹੋਵੇ ਇਸ ਲਈ ਬੋਰਡ ਲਗਾਏ ਗਏ ਹਨ ਲਗ ਲਗ ਭਾਸ਼ਾਵਾਂ ਮਦਦ ਦਿੱਤੇ ਅਗੇ ਨੇ ਕਈ ਭਾਸ਼ਾਵਾਂ ਵਿੱਚ ਇੱਥੇ ਬੋਰਡ ਲੱਗੇ ਨਜ਼ਰ ਆ ਰਹੇ ਨੇ ਪਰ ਪੰਜਾਬੀ ਨੂੰ ਇੱਥੇ ਦੂਜੇ ਦਰਜੇ ਤੇ ਰੱਖਿਆ ਗਿਆ ਦੂਜੀ ਭਾਸ਼ਾ ਦਾ ਦਰਜਾ ਇੱਥੇ ਦਿੱਤਾ ਗਿਆ ਦੇਖਿਆ ਜਾ ਸਕਦਾ ਹੈ ਪੰਜਾਬੀ ਕਿ ਜਿੱਥੇ ਜਾਂਦੇ ਨੇ ਕਹਿੰਦੇ ਨੇ ਇੱਕ ਵੱਖਰੀ ਪਛਾਣ ਬਣਾ ਲੈਂਦੇ ਨੇ ਦੇਸ਼ੋ ਵੀ ਜਾਂ ਫਿਰ ਵਿਦੇਸ਼ ਵਿਦੇਸ਼ਾਂ ਦੇ ਵਿੱਚ ਵੀ ਕੈਨੇਡਾ ਦੀ ਜਿਵੇਂ ਕੱਲ ਗੱਲ ਕਰ ਦਲਕਰਾਂ ਤੋਂ ਉੱਥੇ ਵੀ ਪੰਜਾਬੀ ਨੂੰ ਵਿਸ਼ੇਸ਼ ਦਰਜਾ ਮਿਲਿਆ ਹੋਇਆ ਹੈ ਵਿਸ਼ੇਸ਼ ਦਰਜਾ ਮਿਲਿਆ ਪਰ ਇਸੇ ਵਿਸ਼ੇਸ਼ ਦਰਜੇ ਵਿਚਾਲੇ ਹੁਣ ਅਯੋਧਿਆ RAM ਜਨਮ ਭੂਮੀ ਦੇ ਉੱਤੇ ਪੰਜਾਬੀ ਨੂੰ ਦੂਜੇ ਦਰਜੇ ਦੇ ਉੱਤੇ ਰੱਖਿਆ ਗਿਆ ਦੂਜੀ ਭਾਸ਼ਾ ਦੇ ਇਤੇ ਦਰਜਾ ਦਿੱਤਾ ਗਿਆ ਜਿਸ ਦੀ ਤਸਵੀਰ ਅੱਜ ਤੁਹਾਨੂੰ ਸਾਂਝੀ ਕਰ ਰਿਹਾ ਫਿਲਹਾਲ ਇਸ ਤਸਵੀਰਾਂ ਦੱਸ ਦिए ਕਿ ਤੁਹਾਨੂੰ ਅਯੋਧਿਆ ਦੀ ਹਰ ਨਿੱਕੀ ਨਿੱਕੀ ਜਾਣਕਾਰੀ ਹਰ ਗਲੀ ਮੱਲੇ ਵਿੱਚ ਸਥਿਤ ਮੰਦਰ ਦੀ ਜਾਣਕਾਰੀ ਜੋ ਸਿੱਦੇ ਤੌਰ ਤੇ ਭਗਵਾਨ RAM ਦੇ ਨਾਲ ਜੁੜਿਆ ਹੋਇਆ ਮੰਦਰ ਹੈ ਉਸ ਦੀ ਜਾਣਕਾਰੀ ਤੌਰ ਤੱਕ ਪਹੁੰਚਾਉਂਦੇ ਰਵਾਂਗੇ ਇਸ ਦੇ ਲਈ ਵੇਖਦੇ ਰਹੋ ਜਗਬਾਣੀ ਟੀਵੀ ਤੇ ਉਸ ਦਾ ਤੱਕ ਮੈਨੂੰ ਦਿਓ ਇਜਾਜ਼ਤ ਫਿਲਹਾਲ ਸਭ ਤੋਂ ਵੱਡੀ ਅਪਡੇਟਸ ਲੈ ਕੇ ਸਭ ਤੋਂ ਵੱਡੀਆਂ ਤਸਵੀਰਾਂ ਲੈ ਕੇ ਜਲਦ ਫੇਰ ਹਾਜ਼ਰ ਹੋਵਾਂਗੇ ਕੈਮਰਾਮੈਨ ਮੋਨੂ ਦੇ ਨਾਲ ਮੈਦਨ